ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ ਤਾਂ ਪੂਰਾ ਭਾਰਤ ਬੰਦ ਵੀ ਨਜ਼ਰ ਆ ਰਿਹਾ। ਮਾਨਸਾ ਦੀਆਂ ਤਸਵੀਰਾਂ ਨੇ ਸਾਫ਼-ਸਾਫ਼ ਬਿਆਨ ਕਰਦੀਆਂ ਕਿ ਹਰ ਇੱਕ ਵਰਗ ਕਿਸਾਨਾਂ ਦੇ ਹੱਕ ਦੇ ਵਿੱਚ ਉਤਰਿਆ। ਤਸਵੀਰਾਂ ਪਹਿਲਾਂ ਮਾਨਸਾ ਸ਼ਹਿਰ ਦੀਆਂ ਨੇ, ਜਿੱਥੇ ਹਰ ਇੱਕ ਦੁਕਾਨ ਬੰਦ ਆ ਰਹੀ ਹੈ, ਸਿਹਤ ਸਹੂਲਤਾਂ ਖੁੱਲੀਆਂ ਨੇ, ਬਾਕੀ ਸਭ ਕੁਝ ਬੰਦ ਹੈ, ਚਾਹੇ ਉਹ ਡੈਰੀ ਵਾਲੇ ਹੋਣ, ਚਾਹੇ ਦੁਕਾਨਦਾਰ ਹੋਣ, ਚਾਹੇ ਵਪਾਰੀ ਵਰਗ ਹੋਵੇ, ਹਰ ਇੱਕ ਵਰਗ ਜਿਹੜਾ ਆਪਣਾ ਕੰਮਕਾਰ ਛੱਡ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਉਤਰਿਆ। ਤਾਂ ਦੇਖ ਸਕਦੇ ਹੋ ਬਾਰਾਹੱਟ ਚੌਂਕ ਦੀਆਂ ਤਸਵੀਰਾਂ ਨੇ ਦੋਸਤੋ। ਪਹਿਲਾਂ ਤਾਂ ਕਿਸਾਨਾਂ ਦੇ ਹੱਕ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਅੱਜ ਗੱਲਬਾਤ ਵੀ ਸੁਣਾਉਣੇ ਆ ਵੀ ਕਿਸਾਨ ਕਿਉਂ ਆਪਣੀਆਂ ਮੰਗਾਂ ਦੇ ਲਈ ਜਿੱਦ ਨੇ ਤੇ ਸਰਕਾਰ ਕਿਉਂ ਜਿੱਦ ਦੇ ਉੱਤੇ ਅੜੀ ਹੋਈ ਹੈ। ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਮਨਵਾਉਣ ਦੇ ਲਈ ਹਰ ਇੱਕ ਵਰਗ ਸੜਕਾਂ ਤੇ ਉਤਰਿਆ ਤੇ ਲਗਾਤਾਰ ਸੰਪੂਰਨ ਬੰਦ ਜਿਹੜਾ ਉਹ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿਸ ਕਦਰ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਦੇ ਖਿਲਾਫ ਤੇ ਹਰ ਇੱਕ ਮੰਗ ਜਿਹੜੀ ਉਹ ਵਾਜਬ ਦੱਸੀ ਜਾ ਰਹੀ ਹੈ ਤੇ ਸਰਕਾਰ ਕਿਸਾਨਾਂ ਦੇ ਉੱਪਰ ਗੋਲੀਆਂ ਗੋਲੇ ਦਾਗ ਰਹੀ ਹੈ ਤੇ ਦੂਸਰੇ ਪਾਸੇ ਜਿਹੜਾ ਕਿਸਾਨਾਂ ਨੂੰ ਆਪਣੀਆਂ ਮੰਗਾਂ ਦੇ ਲਈ ਸੜਕਾਂ ਤੇ ਫਿਰ ਤੋਂ ਉਤਰਨਾ ਪੈ ਰਿਹਾ ਹੈ। ਇਹ ਫਿਰ ਤੋਂ ਅੰਦੋਲਨ ਜਿਹੜਾ ਉਹ ਵੱਧਦਾ ਜਾ ਰਿਹਾ ਹੈ ਤੇ ਲਗਾਤਾਰ ਸਰਕਾਰ ਇੱਕੋ ਗੱਲ ਤੇ ਅੜੀ ਹੈ। ਗੱਲਬਾਤ ਦਾ ਸਮਾਂ ਦਿੱਤਾ ਗਿਆ, ਹੁਣ ਦੇਖਣਾ ਇਹ ਹੈ ਵੀ ਕਦੋਂ ਇਹ ਗੱਲਬਾਤ ਸਿਰੇ ਲੱਗਦੀ ਹੈ ਤੇ ਕਦੋਂ ਪਾਰ ਲੱਗਦੀ ਹੈ ਉਹ ਗੱਲ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ, ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਮਾਨਸਾ ਦੇ ਵਿੱਚ। ਤਸਵੀਰਾਂ ਜਿਹੜੀਆਂ ਉਹ ਮਾਨਸਾ ਦੇ ਬਾਰਾਹੱਟ ਚੌਂਕ ਦੀਆਂ ਨੇ, ਦੇਖ ਸਕਦੇ ਹੋ ਕਿਸ ਕਦਰ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਮੰਗਾਂ ਨੇ ਜਿਹੜੀਆਂ ਉਹ ਜਾਇਜ਼ ਨੇ ਤੇ ਹਰ ਇੱਕ ਵਰਗ ਇਸੇ ਕਰਕੇ ਸੜਕਾਂ ਤੇ ਉਤਰਿਆ। ਹੁਣ ਦੇਖਣਾ ਇਹ ਹੈ ਵੀ ਸਰਕਾਰ ਕਦੋਂ ਉਹਨਾਂ ਮੰਗਾਂ ਨੂੰ ਮੰਨਦੀ ਹੈ ਤੇ ਕਦੋਂ ਕਿਸਾਨ ਨੇ ਜਿਹੜੇ ਆ ਵਾਪਸ ਆਪਦੇ ਘਰਾਂ ਨੂੰ ਪਰਤਦੇ ਆ। ਕਿਸਾਨ ਆਗੂਆਂ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾਉਣੇ ਆ ਦੋਸਤੋ। ਪਹਿਲਾਂ ਤਾਂ ਇਹ ਹੈ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਹੈ ਉਹ ਇੱਕ ਪਾਸੇ ਬਾਰਡਰਾਂ ਤੇ ਚੱਲ ਰਿਹਾ, ਦੂਸਰੇ ਪਾਸੇ ਸੰਪੂਰਨ ਬੰਦ ਜਿਹੜਾ ਮਾਨਸਾ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਕਿਸਾਨੀ ਮੰਗਾਂ ਨੇ ਜਿਹੜੀਆਂ ਉਹਨਾਂ ਦੇ ਲਈ ਹਰ ਇੱਕ ਨਾਗਰਿਕ ਸੜਕ ਤੇ ਉਤਰ ਆਇਆ ਤੇ ਅੱਜ ਪੂਰਾ ਭਾਰਤ ਬੰਦ ਹੈ। ਕੀ ਕਹਿੰਦੇ ਨੇ ਕਿਸਾਨ ਆਗੂ, ਉਹ ਵੀ ਤੁਹਾਨੂੰ ਸੁਣਾਉਣੇ।
ਦੇਖੋ, ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਟ੍ਰੇਡ ਯੂਨੀਅਨ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਪੇਂਡੂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਪਾਰਕ ਜਥੇਬੰਦੀਆਂ, ਬੇਸ਼ੱਕ ਵਪਾਰ ਮੰਡਲ ਹੈ, ਕਰਿਆਨਾ ਐਸੋਸੀਏਸ਼ਨ ਹੈ ਔਰ ਦੂਸਰੇ ਜਿਹੜੇ ਵਪਾਰਕ ਅਦਾਰੇ ਨੇ, ਸਾਰਿਆਂ ਨੇ ਹੀ ਅੱਜ ਸਾਂਝੇ ਤੌਰ ਦੇ ਉੱਤੇ ਬੰਦ ਕੀਤਾ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅੱਜ ਸਾਡਾ ਸ਼ਹਿਰ ਮਾਨਸਾ ਜਿਹੜਾ ਪੂਰਨ ਤੌਰ ਦੇ ਉੱਤੇ ਬੰਦ ਹੈ। ਹਰ ਵਰਗ ਦੇ ਲੋਕਾਂ ਨੇ ਜਿਹੜਾ ਸਮਰਥਨ ਦਿੱਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬੰਦ ਨੂੰ ਅੱਗੋਂ ਜੇ ਵਧਾਇਆ ਜਾਂਦਾ ਹੈ, ਅੱਗੋਂ ਇਸ ਦੇ ਉੱਤੇ ਕੋਈ ਸਾਂਝੀਆਂ ਜਥੇਬੰਦੀਆਂ ਕੋਈ ਹੋਰ ਪ੍ਰੋਗਰਾਮ ਦਿੰਦੀਆਂ, ਤਾਂ ਮੈਨੂੰ ਲੱਗਦਾ ਵੀ ਸਮੂਹ ਵਪਾਰਕ ਜਥੇਬੰਦੀਆਂ ਇਹਦਾ ਪੂਰਨ ਰੂਪ ਦੇ ਵਿੱਚ ਸਾਥ ਦੇਣਗੀਆਂ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ, ਜਦੋਂ ਕਾਲੇ ਕਾਨੂੰਨ ਰੱਦ ਕੀਤੇ ਨੇ ਤਾਂ ਉਦੋਂ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਬੇਸ਼ੱਕ ਉਹ ਐਮਐਸਪੀ ਦੀ ਗੱਲ ਹੈ ਔਰ ਬੇਸ਼ੱਕ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੈ ਔਰ ਬੇਸ਼ੱਕ ਸ਼ਹੀਦਾਂ ਲਈ ਮੁਆਵਜ਼ੇ ਦੀ ਗੱਲ ਹੈ ਔਰ ਬੇਸ਼ੱਕ ਜਿਹੜੇ ਹੈਗੇ ਵੱਖ-ਵੱਖ ਵਰਗਾਂ ਦੇ ਵਿੱਚ ਆਪਣਾ ਜਿਹੜਾ ਸਵੈ ਰੁਜ਼ਗਾਰ ਚਲਾ ਰਹੇ ਲੋਕ ਨੇ ਉਹਨਾਂ ਦੀ ਗੱਲ ਹੈ ਔਰ ਬੇਸ਼ੱਕ ਬੇਰੁਜ਼ਗਾਰੀ ਦੇ ਮਾਮਲੇ ਦੇ ਵਿੱਚ ਰੁਜ਼ਗਾਰ ਦੀ ਗੱਲ ਹੈ, ਤਾਂ ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ, ਤਮਾਮ ਮਾਮਲਿਆਂ ਨੂੰ ਲੈ ਕੇ ਇਹ ਜਿਹੜਾ ਭਾਰਤ ਦਾ ਬੰਦ ਦਾ ਸੱਦਾ, ਇਹ ਪੂਰਨ ਸਫਲ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ।
ਅਸੀਂ ਕਹਿੰਦੇ ਜੀ ਬੰਦ ਪੂਰਾ ਸਫਲ ਰਿਹਾ ਹੈ। ਮੋਦੀ ਨੂੰ ਸਮਝ ਲੈਣਾ ਚਾਹੀਦਾ, ਜਿਹੜੀਆਂ ਚੋਣਾਂ ਆਉਣੀਆਂ ਨੇ ਉਹਦੇ ਵਿੱਚ ਕਾਰਪੋਰੇਟ ਘਰਾਣਿਆਂ ਨੇ ਵੋਟ ਨਹੀਂ ਪਾਉਣੀ, ਲੋਕਾਂ ਨੇ ਵੋਟ ਦੇਣੀ ਆ, ਲੋਕਾਂ ਦੇ ਘਰਾਂ ਤੱਕ ਜਾਣਗੇ। ਅੱਜ ਜਿਹੜੇ ਰਾਜਧਾਨੀ ਦੇ ਅੰਦਰ ਐਂਟਰ ਨਹੀਂ ਹੋਣ ਦਿੰਦੇ, ਪ੍ਰੋਟੈਸਟ ਸ਼ਾਂਤਮਈ ਜਿਹੜਾ ਧਰਨਾ ਪ੍ਰਦਰਸ਼ਨ ਆ ਉਹਦੇ ਤੇ ਇਸ ਕਿਸਮ ਦੀ ਪਾਬੰਦੀ ਲਾ ਰੱਖੀ ਹੈ। ਇਹ ਅੰਗਰੇਜ਼ਾਂ ਨੇ ਵੀ ਸੋਚਿਆ ਸੀ, ਇਹ ਕਦੇ ਔਰੰਗਜ਼ੇਬ ਨੇ ਵੀ ਸੋਚਿਆ ਸੀ ਵੀ ਜ਼ਬਰ ਕਰਕੇ ਲੋਕਾਂ ਨੂੰ ਦਬਾਇਆ ਜਾ ਸਕਦਾ। ਜੈਬੇ ਬਾਣ ਲੱਗੇ ਤੈਬੇ ਰੋਸ ਜਾਗੇ, ਜਿਉਂ-ਜਿਉਂ ਜ਼ਬਰ ਵਧੂਗਾ ਤਾਂ ਲੋਕਾਂ ਦੇ ਵਿੱਚ ਗੁੱਸਾ ਹੋਰ ਵਧੂਗਾ। ਤੇ ਆ ਜਿਹੜਾ ਬੰਦ ਆ ਭਾਰਤ, ਇਹ ਵੀ ਮੋਦੀ ਨੂੰ ਦੇਖ ਲੈਣਾ ਚਾਹੀਦਾ ਵੀ ਸਮੁੱਚੇ ਲੋਕ ਕਿਸਾਨਾਂ ਦੇ ਨਾਲ ਨੇ ਤੇ ਤਬਕੇ ਇੱਕ ਦੂਜੇ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਨੀਤੀਆਂ ਨੇ ਉਹਦੇ ਖਿਲਾਫ ਨੇ। ਤੇ ਅਸੀਂ ਡਟ ਕੇ ਇਹਦਾ ਵਿਰੋਧ ਕੀਤਾ, ਜਿਹੜਾ ਪਹਿਲਾਂ ਉੱਥੇ ਗੋਲਾਬਾਰੀ ਕੀਤੀ, ਇਸ ਤਰ੍ਹਾਂ ਦੀ ਸਰਹੱਦ ਬਣਾਤੀ। ਅੱਜ ਵੀ ਵਿਰੋਧ ਕਰਦੇ ਹਾਂ, ਆਉਣ ਵਾਲੇ ਦਿਨਾਂ 'ਚ ਡਟ ਕੇ ਨਾਲ ਖੜੇ ਆ। ਤੇ ਮੋਦੀ ਨੂੰ ਜਿਵੇਂ ਪਹਿਲਾਂ ਲੋਕਾਂ ਨੇ ਇਕੱਠੇ ਹੋ ਕੇ ਹਰਾਇਆ ਸੀ, ਅੱਜ ਹਰ ਤਬਕਾ, ਚਾਹੇ ਉਹ ਦੁਕਾਨਦਾਰ ਆ, ਚਾਹੇ ਨੌਜਵਾਨ ਆ, ਚਾਹੇ ਕਿਸਾਨ ਆ, ਹਰ ਵਰਗ ਦੁਖੀ ਆ। ਕੋਈ ਨੌਕਰੀ ਨਹੀਂ, ਕੋਈ ਦੁਕਾਨਦਾਰੀ ਨਹੀਂ ਚੱਲ ਰਹੀ, ਕੋਈ ਕਿਸਾਨੀ ਘਾਟੇ 'ਚ ਜਾ ਰਹੀ ਆ, ਜਿਹਦੇ ਕਰਕੇ ਇਕੱਲੇ ਕਾਰਪੋਰੇਟ ਘਰਾਣੇ ਦੇ ਸਿਰ ਤੇ ਦੇਸ਼ ਨਹੀਂ ਚੱਲਦਾ, ਦੇਸ਼ ਲੋਕਾਂ ਦੇ ਸਿਰ ਤੇ ਚੱਲਦਾ। ਜੇ ਲੋਕਾਂ ਪ੍ਰਤੀ ਨਾ ਆਪਦੇ ਰਵੱਈਆ ਬਦਲਿਆ ਤਾਂ ਲੋਕ ਜਿਵੇਂ ਪਹਿਲਾਂ ਕਿਸੇ ਵੇਲੇ ਦੂਜੀਆਂ ਪਾਰਟੀਆਂ ਨੂੰ ਸਬਕ ਸਿਖਾਇਆ, ਇਹਨੂੰ ਵੀ ਸਿਖਾ ਦੇਣਗੇ।
ਅਸੀਂ ਵੀ ਇਹ ਸੋਚਦੇ ਹਾਂ ਕਿ ਜੋ ਮੋਦੀ ਦੀਆਂ ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ ਨੇ, ਉਹ ਸਾਰੇ ਵਰਗਾਂ ਦੇ ਜਿਵੇਂ ਮਾਰੂ ਹੋ ਰਹੀਆਂ, ਉਵੇਂ ਦੁੱਧ ਦੇ ਧੰਦੇ ਤੇ ਵੀ ਮਾਰੂ ਹੋ ਰਹੀਆਂ। ਸਾਡਾ ਦੁੱਧ ਦਾ ਧੰਦਾ ਵੀ ਖੋਹ ਕੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਲਗਾਤਾਰ ਪਿੰਡਾਂ 'ਚ ਹਮਲੇ ਹੋ ਰਹੇ ਆ ਸਾਡੀਆਂ, ਮਤਲਬ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਡੇਅਰੀਆਂ ਖੁੱਲ੍ਹ ਕੇ ਸਾਡੇ ਜਿਹੜੇ ਛੋਟੇ ਕਾਰੋਬਾਰੀ ਦੁੱਧ ਵਾਲੇ, ਉਹਨਾਂ ਤੋਂ ਦੁੱਧ ਖੋਹਿਆ ਜਾ ਰਿਹਾ ਹੈ। ਸ਼ਹਿਰ 'ਚ ਸਾਡੀ ਸਪਲਾਈ ਤੇ ਪ੍ਰਭਾਵਿਤ ਕੀਤੀ ਜਾ ਰਹੀ ਹੈ। ਅਸੀਂ ਇਹ ਸਮਝਦੇ ਹਾਂ ਕਿ ਲੋਕਾਂ ਦੇ ਸਾਥ ਨਾਲ ਹੀ ਅਸੀਂ ਬਚਾਂਗੇ। ਕਿਸਾਨਾਂ ਮਜ਼ਦੂਰ ਜੇ ਬਚਣਗੇ ਤਾਂ ਹੀ ਅਸੀਂ ਬਚਾਂਗੇ। ਤੇ ਜੋ ਅਸੀਂ 2 ਘੰਟੇ ਦੇ ਅੰਦਰ ਸਪਲਾਈ ਕਰਕੇ ਲੋਕਾਂ ਨੂੰ ਤਾਜ਼ਾ ਦੁੱਧ ਸਪਲਾਈ ਕਰਦੇ ਹਾਂ, ਇਹੀ ਕੰਪਨੀਆਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਮਹੀਨਾ ਮਹੀਨਾ ਜਿਹੜਾ ਖਰਾਬ ਨਹੀਂ ਹੁੰਦਾ ਕੈਮੀਕਲ ਲਾ ਕੇ ਦੁੱਧ ਪਿਆ ਕਰਨਗੀਆਂ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੀਆਂ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਾਰੇ ਲੋਕਾਂ ਨਾਲ ਹੀ ਸਾਡਾ ਬਚਾਅ ਹੈ ਤੇ ਅਸੀਂ ਵੀ ਡਟ ਕੇ ਸਮਰਥਨ ਦਿੱਤਾ ਅੱਜ ਦੇ ਬੰਦ ਦਾ।